ਸਤਿ ਸ੍ਰੀ ਅਕਾਲ ਜੀ, ਮੈਂ ਵਿੱਕੀ ਲਖਮੀਰ ਵਾਲਾ, ਤੁਹਾਡਾ ਸਵਾਗਤ ਹੈ ਸਾਡੇ ਚੈਨਲ Aman boutique ਦੇ ਉੱਤੇ। ਅੱਜ ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਖਾਵਾਂਗੇ ਸਟੇਟ ਸਲਵਾਰ ਨੂੰ ਕੱਟਣ ਦਾ ਕੀ ਤਰੀਕਾ, ਜੋ ਕਿ ਬਿਲਕੁਲ ਆਸਾਨ ਤਰੀਕਾ। ਕਈ ਭੈਣਾਂ ਨੂੰ ਸਲਵਾਰ ਕੱਟਣ ਦੇ ਵਿੱਚ ਵੀ ਦਿੱਕਤ ਆਉਂਦੀ ਆ। ਅੱਜ ਤੁਸੀਂ ਇਹ ਵੀਡੀਓ ਦੇਖ ਕੇ ਸਿੱਖ ਸਕਦੇ ਹੋ ਵੀ ਆਪਾਂ ਸਟੇਟ ਸਲਵਾਰ ਨੂੰ ਕਿਵੇਂ ਆਸਾਨੀ ਦੇ ਨਾਲ ਕੱਟ ਸਕਦੇ ਹਾਂ। ਤੇ ਵੀਡੀਓ ਨੂੰ ਸਕਿਪ ਨਾ ਕਰਿਓ, ਸਾਰੀ ਵੀਡੀਓ ਦੇਖਿਓ। ਤੇ ਜਿਹੜੇ ਭੈਣ ਭਰਾਵਾਂ ਨੇ ਆਪਾਂ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕਰਿਓ, ਜਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਨੂੰ ਵੀ ਦੱਬਿਓ। ਤੇ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ, ਚਲੋ ਜੀ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ ਸਟੇਟ ਸਲਵਾਰ ਨੂੰ ਕੱਟਣ ਦਾ ਆਸਾਨ ਤਰੀਕਾ।
ਆਪਾਂ ਨੇ ਬਣਾਉਣੀ ਹੈ ਸਟੇਟ ਸਲਵਾਰ। ਇਹਦੇ ਵਾਸਤੇ ਆਪਾਂ ਨੇ ਕੱਪੜਾ ਲੈ ਲਿਆ, ਇਹ ਡਬਲ ਫੋਲਡ ਕਰ ਲਿਆ, ਇਧਰੋਂ ਕੰਨੀ ਨਾਲ ਕੰਨੀ ਲਾ ਲਈ। ਇਹਦਾ ਆ ਸਿੱਧਾ ਪਾਸਾ ਆ ਗਿਆ ਤੇ ਇਹ ਪੁੱਠਾ ਪਾਸਾ ਆ ਗਿਆ। ਇਹ ਆਪਾਂ ਨੇ 29 ਇੰਚ ਸਲਵਾਰ ਨੀਚੇ ਵਾਲਾ ਹਿੱਸਾ ਤਿਆਰ ਕਰਨਾ ਤੇ ਉਹਦੇ ਵਾਸਤੇ ਆਪਾਂ 3 ਇੰਚ ਕੱਪੜਾ ਇਧਰੋਂ ਵੱਧ ਕੱਟਾਂਗੇ, 33.5 ਕੱਟਾਂਗੇ। ਇੱਧਰ ਇਹਦੀ ਮੂਹਰੀ ਆ ਜੂਗੀ ਸਲਵਾਰ ਦੀ, ਮੂਹਰੀ ਆਪਾਂ ਕੱਟਾਂਗੇ ਇਹਦੀ 7.5। ਤੇ ਇੱਧਰ ਆ ਜੂ ਇਹਦੀ ਝੋਲੀ, ਆਸਣ ਕੱਟਾਂਗੇ ਆਪਾਂ 10.5। ਤੇ ਜਿਹੜਾ ਆਪਾਂ ਨੇ ਇਧਰੋਂ 3.5 ਇੰਚ ਕੱਪੜਾ ਵੱਧ ਲੈਤਾ, 3 ਇੰਚ, ਉਹਦੀ ਪਾਵਾਂਗੇ ਆਪਾਂ ਕਾਟ, ਤਾਂ ਕਿ ਇਹਦੀ ਜਿਹੜੀ ਆਹ ਵਾਲੀ ਸੀਨ ਹੈ ਪਿੱਛੇ ਵਾਲੀ, ਇਹ ਉੱਪਰ ਨਾ ਚੜੇ। ਉਹਦੇ ਕਰਕੇ ਆਪਾਂ ਨੂੰ ਅੱਗੇ ਡੂੰਘੀ ਕਾਟ ਪਾਉਣੀ ਪੈਂਦੀ ਆ। ਉਹਦੇ ਵਾਸਤੇ ਆਪਾਂ 3.5 ਇੰਚ ਦੀ ਕਾਟ ਪਾਵਾਂਗੇ। ਇਹ ਕਾਟ ਪਾਉਣੀ ਆਪਾਂ ਨੇ ਇਸ ਤਰ੍ਹਾਂ। ਲਓ ਜੀ, ਇਹ ਆਪਾਂ ਕਾਟ ਪਾ ਦਈਏ ਇਹਦੀ ਹੁਣ ਸਾਈਡ ਵਾਲੀ। ਇਹ ਬਹੁਤ ਸੌਖੇ ਤਰੀਕੇ ਨਾਲ ਸਲਵਾਰ ਬਣ ਜਾਂਦੀ ਹੈ, ਇਹ ਤੇ ਟਾਈਮ ਨਹੀਂ ਲੱਗਦਾ ਹੈਗਾ ਸਲਵਾਰ ਤੇ। ਇਹ ਆਪਾਂ ਕਾਟ ਪਾਵਾਂਗੇ ਤਾਂ ਕਰਕੇ ਵੀ ਇਹ ਜਿਹੜੀ ਇਹਦੀ ਆਹ ਵਾਲੀ ਸੀਨ ਹੈ ਪਿੱਛੋਂ ਐਵੇਂ ਕਈ ਵਾਰ ਚੱਕੀ ਜਾਂਦੀ ਹੈ ਮੂਹਰੀ, ਵੀ ਇਹ ਚੱਕੀ ਨਾ ਜਾਵੇ, ਉਹਦੇ ਕਰਕੇ ਆਪਾਂ ਨੇ ਅੱਗੇ ਇਹਦੇ 3.5 ਇੰਚ ਦੀ ਕਾਟ ਪਾਈ ਆ। ਇਹ ਹੋ ਗਈ ਆਪਣੀ ਸਲਵਾਰ ਦੀ ਕਟਿੰਗ। ਇਸੇ ਤਰ੍ਹਾਂ ਆਪਾਂ ਇਹਦਾ ਦੂਸਰਾ ਪੱਲਾ ਕੱਟ ਲਾਂਗੇ। ਲਓ ਜੀ, ਇਸ ਤਰ੍ਹਾਂ ਆਪਾਂ ਉੱਪਰ ਰੱਖ ਕੇ ਇਹਦਾ ਦੂਸਰਾ ਪੀਸ ਕੱਟ ਲਾਂਗੇ ਸਲਵਾਰ ਦਾ।
ਇਸੇ ਤਰ੍ਹਾਂ ਇਹਦੀ ਕਟਿੰਗ ਹੋ ਗਈ ਸਲਵਾਰ ਦੀ ਪੂਰੀ।
ਇਹਦੇ ਬਾਅਦ ਸੂਟ ਦੀ ਦਿਖਾਉਣੇ ਆ ਕਟਿੰਗ।
ਲਓ ਜੀ, ਦੋਨੇ ਪੀਸ ਤਿਆਰ ਇਹਦੇ।
ਸਾਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ ਵੀ ਤੁਹਾਨੂੰ ਇਹ ਜਾਣਕਾਰੀ ਕਿੱਦਾਂ ਦੀ ਲੱਗੀ, ਤੇ ਹੋਰ ਕਿਸੇ ਵੀ ਜਾਣਕਾਰੀ ਉੱਤੇ ਤੁਸੀਂ ਵੀਡੀਓ ਦੇਖਣਾ ਚਾਹੁੰਦੇ ਹੋ ਸਾਨੂੰ ਤੁਸੀਂ ਉਸ ਸੰਬੰਧੀ ਕਮੈਂਟ ਕਰ ਦਿਓ। ਤੇ ਜਿਹੜੇ ਭੈਣ ਭਰਾਵਾਂ ਨੇ ਆਪਾਂ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕਰਿਆ, ਉਹ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਨੂੰ ਦੱਬਿਓ। ਚਲੋ ਹੁਣ ਆਪਾਂ ਵਿਦਾ ਲੈਂਦੇ ਹਾਂ ਤੁਹਾਥੋਂ, ਅਗਲੀ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ। ਸਤਿ ਸ਼੍ਰੀ ਅਕਾਲ।